ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਤੁਹਾਡੇ ਲਈ ਲੈ ਕੇ ਆਏ ਵਲਾਂ ਵਾਲੀ ਪੱਗ, ਜਿਹਦੀ ਲੈਂਥ ਸਾਢੇ ਪੰਜ ਮੀਟਰ ਤੇ ਕੱਪੜਾ ਆਪਾਂ ਜਿਹੜਾ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਵਲ ਨੇਗੇ ਪਾ ਕੇ ਉਹ ਲੜ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਹ ਬੈਕ ਤੋਂ ਜਿਹੜਾ ਪਿੰਚ ਕਰ ਲੈਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਕੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਆਪਣਾ ਪੱਲਾ ਆਪਾਂ ਖਿੱਚ ਕੇ ਉਹਦੇ ਵਿੱਚ ਜਿਹੜੇ ਆਪਾਂ ਵਲ ਨੇਗੇ ਉਹ ਪਾ ਲੈਣੇ ਨੇ ਅਤੇ ਉੱਪਰੋਂ ਫੋਲਡ ਕਰ ਲੈਣਾ ਹੈ ਅਤੇ ਫਿਰ ਬਾਅਦ ਵਿੱਚ ਵਲਾਂ ਨੂੰ ਜਿਹੜੇ ਸੰਘਣੇ ਕਰ ਦੇਣੇ ਨੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦੇਣ ਅਤੇ Facebook page ਨੂੰ ਵੀ ਫੋਲੋ ਜ਼ਰੂਰ ਕਰ ਲੈਣ, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਨੂੰ ਹੋਰ ਦੇਖਣ ਨੂੰ ਮਿਲ ਸਕਣ। ਅਤੇ ਉਸੇ ਤਰੀਕੇ ਨਾਲ ਹੀ ਅਗਲਾ ਲੜ ਵੀ ਆਪਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਫਾਸਲਾ ਉੱਪਰ ਆਪਾਂ ਥੋੜ੍ਹਾ ਥੱਲੇ ਰੱਖਾਂਗੇ ਅਤੇ ਉਸੇ ਤਰੀਕੇ ਨਾਲ ਜਿਹੜੇ ਵਲ ਨੇਗੇ ਆਪਾਂ ਬਣਾ ਦੇਵਾਂਗੇ ਅਤੇ ਉੱਪਰ ਆਪਾਂ ਫੋਲਡ ਕਰ ਲਵਾਂਗੇ ਅਤੇ ਬਾਅਦ ਵਿੱਚ ਜਿਹੜੇ ਵਲਾਂ ਨੂੰ ਆਪਾਂ ਸੰਘਣੇ ਕਰ ਲਵਾਂਗੇ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਆਪਾਂ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਫਾਸਲਾ ਥੱਲੇ ਰੱਖਾਂਗੇ ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਪੱਲੇ ਨੂੰ ਖਿੱਚ ਕੇ ਆਪਾਂ ਜਿਹੜੇ ਵਲ ਨੇਗੇ ਉਹ ਇਕੱਲੇ ਇਕੱਲੇ ਜਿਹੜੇ ਉਂਗਲੀ ਅਤੇ ਅੰਗੂਠੇ ਨਾਲ ਇਕੱਠੇ ਕਰਕੇ ਉੱਪਰੋਂ ਆਪਣਾ ਫੋਲਡ ਕਰਕੇ ਬਾਅਦ ਵਿੱਚ ਵਲਾਂ ਨੂੰ ਆਪਾਂ ਸੰਘਣੇ ਕਰ ਦੇਵਾਂਗੇ। ਤੁਸੀਂ ਜਿਹੜੀ ਇੱਕ ਗੱਲ ਆ ਉਹ ਤੁਸੀਂ ਖਾਸ ਧਿਆਨ ਰੱਖਣਾ ਕਿ ਜਿਹੜੀ ਬੈਕ ਤੋਂ ਜਿਹੜੀ ਪਿੰਚ ਆ ਉਹ ਹੋਣੀ ਜ਼ਰੂਰ ਚਾਹੀਦੀ ਹਰ ਇੱਕ ਲੜ 'ਚ ਤੁਸੀਂ ਬੈਕ ਤੋਂ ਪਿੰਚ ਕਰਨਾ, ਚਾਹੇ ਤੁਸੀਂ ਕਲਗੀ ਲੜ ਲਾਉਣਾ ਹੋਵੇ ਜਾਂ ਤੁਸੀਂ ਹੋਰ ਜਿਹੜੇ ਲੜ ਨੇ ਪਹਿਲੇ ਤੋਂ ਲੈ ਕੇ ਛੇਵੇਂ ਤੱਕ ਜਾਂ ਪੰਜਵੇਂ ਤੱਕ, ਤੁਸੀਂ ਜਿਹੜਾ ਬੈਕ ਤੋਂ ਪਿੰਚ ਜ਼ਰੂਰ ਕਰਨਾ ਹੈ। ਪਿੰਚ ਕਰਨਾ ਕੀ ਹੁੰਦਾ ਕਿ ਜਿਹੜਾ ਤੁਹਾਡੇ ਬੈਕ ਤੋਂ ਜਿਹੜਾ ਲੜ ਆ ਜਿਹੜਾ ਤੁਹਾਡਾ ਸੱਜੇ ਪਾਸੇ ਵੱਲ ਦਾ, ਉਹ ਜਿਹੜਾ ਤੁਹਾਡਾ ਜਾਂ ਆਪਾਂ ਲੜ ਲਗਾਉਂਦੇ ਹਾਂ ਤਾਂ ਉਹ ਢਿੱਲਾ ਰਹਿ ਜਾਂਦਾ ਹੈ। ਅਤੇ ਜੇ ਆਪਾਂ ਬੈਕ ਤੋਂ ਪਿੰਚ ਕਰ ਲੈਂਦੇ ਹਾਂ ਤਾਂ ਜਿਹੜਾ ਆਪਣਾ ਲੜ ਹੈ ਉਹ ਜਿਵੇਂ ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜਾ ਆਪਣਾ ਉਹ ਢਿੱਲਾ ਨਹੀਂ ਰਹਿੰਦਾ ਅਤੇ ਜਿਹੜਾ ਆਪਣਾ ਲੜ ਆ ਸਾਫ਼ ਜਾਂ ਵਲਾਂ ਵਾਲਾ ਉਹ ਲੱਗ ਜਾਂਦਾ ਹੈ। ਅਤੇ ਆਪਾਂ ਇਹਦੇ ਵਿੱਚ ਉੱਪਰੋਂ ਹਾਫ ਤੋਂ ਫੋਲਡ ਕਰਕੇ ਇਹਦੇ ਵਿੱਚ ਵਲ ਨੇਗੇ ਉਹ ਅੱਧੇ ਪਾਵਾਂਗੇ ਅਤੇ ਉਸੇ ਤਰੀਕੇ ਨਾਲ ਹੀ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਅਤੇ ਜਿਹੜਾ ਨੂੰ ਆਪਾਂ ਅਗਲਾ ਲੜ ਲਗਾਵਾਂਗੇ, ਆਪਾਂ ਉਹਨਾਂ ਨੂੰ ਸਿੱਧਾ ਲਗਾਵਾਂਗੇ। ਇਸ ਵਿੱਚ ਪੂਰੀ ਚੰਗੀ ਤਰੀਕੇ ਨਾਲ ਵਲ ਨੇਗੇ ਉਹ ਆਪਾਂ ਪਾ ਦੇਵਾਂਗੇ ਅਤੇ ਲੜ ਲਗਾ ਕੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਪਾ ਦੇਵਾਂਗੇ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ।
ਪੂਰੀ ਚੰਗੀ ਤਰੀਕੇ ਨਾਲ ਆਪਾਂ ਵਲ ਪਾ ਕੇ ਲੜ ਆ ਉਹ ਆਪਾਂ ਲਗਾ ਦੇਵਾਂਗੇ। ਅਤੇ ਤੁਸੀਂ ਜਿਹੜੇ ਉੱਪਰਲੇ ਪੇਚ ਨੇ ਉਹਨਾਂ ਦਾ ਵੀ ਫਾਸਲਾ ਜਿਹੜਾ ਤੁਸੀਂ ਇੱਕਸਾਰ ਰੱਖਣਾ ਹੈ। ਤੁਸੀਂ ਜਿਹੜਾ ਉਹਨਾਂ ਦਾ ਫਾਸਲਾ ਅਤੇ ਸਫਾਈ ਉਹ ਨਾਲ ਦੀ ਨਾਲ ਵੀ ਕਰ ਸਕਦੇ ਹੋ ਅਤੇ ਬਾਅਦ ਵਿੱਚ ਵੀ ਕਰ ਸਕਦੇ ਹੋ। ਜੇ ਤੁਹਾਨੂੰ ਜਿਹੜਾ ਉੱਪਰਲੇ ਜਿਹੜੇ ਪੇਚ ਨੇ ਉਹਨਾਂ ਦੀ ਸਫਾਈ ਜਾਂ ਸਿਰ ਢੱਕਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਜਿਹੜਾ ਡਬਲ ਸ਼ੀਸ਼ਾ ਉਹ ਵੀ ਵਰਤ ਸਕਦੇ ਹੋ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲੜ ਆ ਉਹ ਆਪਾਂ ਲਗਾ ਦੇਵਾਂਗੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਲੜ ਆ ਉਹ ਖਿਸਕ ਨਾ ਜਾਵੇ ਤਾਂ ਤੁਸੀਂ ਜਿਹੜਾ ਉੱਪਰ ਪੱਗ ਪਿੰਨ ਵੀ ਲਗਾ ਸਕਦੇ ਹੋ। ਅਤੇ ਹੁਣ ਆਪਾਂ ਜਿਹੜਾ ਬਾਜ ਆ ਉਹ ਆਪਾਂ ਫੇਰਾਂਗੇ ਪੂਰੀ ਚੰਗੀ ਤਰੀਕੇ ਨਾਲ। ਆਪਾਂ ਬਾਜ ਆ ਉਹ ਆਪਾਂ ਆਪਣੇ ਜਿਹੜੇ ਵਲ ਵਧਾਵਾਂਗੇ ਬਾਜ ਨਾਲ, ਜਿੱਥੇ ਕਿਤੇ ਆਪਾਂ ਨੂੰ ਜਿਹੜੇ ਵਲ ਨੇ ਉਹ ਢਿੱਲੇ ਲੱਗਦੇ ਹਨ। ਆਪਾਂ ਹੁਣ ਜਿਹੜਾ ਇਕੱਲੇ ਇਕੱਲੇ ਜਿਹੜਾ ਆਪਾਂ ਲੜ ਆ ਉਹਤੇ ਆਪਾਂ ਜਿਹੜਾ ਪੱਗ ਪਿੰਨ ਫੇਰਾਂਗੇ, ਜਿੱਥੇ ਕਿਤੇ ਆਪਾਂ ਨੂੰ ਵਲ ਢਿੱਲੇ ਲੱਗਦੇ ਹਨ ਜਾਂ ਘੱਟ ਲੱਗਦੇ ਹਨ, ਪਿੱਛੇ ਤੱਕ ਜਿਹੜੇ ਆਪਾਂ ਬ ਪੱਗ ਪਿੰਨ ਉਹ ਫੇਰਾਂਗੇ। ਪੂਰੀ ਚੰਗੀ ਤਰੀਕੇ ਨਾਲ ਆਪਾਂ ਪੱਗ ਪਿੰਨ ਆ ਉਹ ਆਪਾਂ ਸਾਰੇ ਜਿਹੜੇ ਵਲਾਂ 'ਤੇ ਆਪਾਂ ਫੇਰ ਦੇਵਾਂਗੇ। ਅਤੇ ਜਿਹੜਾ ਹੁਣ ਆਪਾਂ ਸਿਰ ਢਕਾਂਗੇ, ਉਹ ਜਿਹੜਾ ਆਪਾਂ ਪਹਿਲਾਂ ਵਾਲਾ ਲਗਾਇਆ ਸੀ ਉਹਨੂੰ ਪੂਰੀ ਚੰਗੀ ਤਰੀਕੇ ਨਾਲ ਖੋਲ੍ਹ ਕੇ ਉਹਦੇ ਚਾਰੇ ਪਾਸੇ ਖੋਲ੍ਹ ਲਵਾਂਗੇ। ਅਤੇ ਫਿਰ ਆਪਾਂ ਜਿਹੜਾ ਪਿਛਲਾ ਲੜ ਲਗਾਇਆ ਸੀ ਉਹਨੂੰ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਉਹ ਨੰਗਾ ਰਹਿੰਦਾ, ਉੱਥੇ ਆਪਾਂ ਡਬਲ ਸ਼ੀਸ਼ੇ ਨਾਲ ਢੱਕ ਲਵਾਂਗੇ। ਜਿਹੜਾ ਆਪਾਂ ਬੈਕ ਲੜ ਲਗਾਉਣਾ ਉਹਦਾ ਹਾਫ ਫੋਲਡ ਸੱਜੇ ਪਾਸੇ, ਹਾਫ ਫੋਲਡ ਖੱਬੇ ਪਾਸੇ ਕਰਕੇ ਜਿਹੜਾ ਆਪਾਂ ਲੜ ਹੈ ਉਹਨੂੰ ਆਪਾਂ ਲਗਾ ਦੇਵਾਂਗੇ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।